ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Grewal Punjabi Vlogs ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ। ਤੇ ਆਪਾਂ ਜਿਹੜਾ ਸਕੂਲ ਵਾਲਾ ਬਲੌਗ ਆ ਉਹ ਐਂਡ ਕਰਕੇ ਹੁਣ ਆਪਾਂ ਨਵਾਂ ਬਲੌਗ ਸਟਾਰਟ ਕਰ ਲਿਆ। ਜਸਨੀਤ ਦੇਖੋ ਕਿੱਡਾ ਮੂੰਹ ਖੋਲ ਖੋਲ ਦਿਖਾਉਂਦਾ। ਤੇ ਹੁਣ ਇਹ ਧੂਰੀ ਤੋਂ ਆਈ ਸੀ ਨਾ ਸਕੂਲ ਚ ਰਵਨੀਤ ਦੇ, ਇਹ ਸੀਗਾ ਫਿਰ ਪਿੰਡ ਵਿੱਚ ਦੀ ਲੰਘਾਂਗੇ ਤੇ ਮੇਰੇ ਪਿੰਡ ਵਿੱਚ ਦੀ, ਬੁਗਰੇ ਵਿੱਚ ਦੀ, ਤੇ ਮੰਮੀ ਹੁਣੀਆਂ ਨੂੰ ਮਿਲ ਕੇ ਜਾਵਾਂਗੇ ਜਾਂਦੇ ਜਾਂਦੇ। ਟਾਈਮ ਹਜੇ ਠੀਕ ਹੀ ਹੋਇਆ, ਫਿਰ ਸਾਨੂੰ ਆਏ ਆ ਵੀ ਆਏ ਹੋਏ ਆ, ਚਲੋ ਮਿਲ ਜੀਏ ਹਨਾ। ਤੇ ਤਾਂ ਕਰਕੇ ਅਸੀਂ ਉੱਥੇ ਜਾਣ ਦੀ ਸਲਾਹ ਕਰ ਲਈ ਤੇ ਚਲੋ ਜੀ ਚੱਲਦੇ ਹਾਂ ਹੁਣ ਪਿੰਡ। ਲਓ ਜੀ ਪਹੁੰਚ ਗਏ ਪਿੰਡ, ਰਸਤਾ ਬੰਦਾ ਬੰਦਾ ਤੇ ਇਹ ਗਲੀ ਜਾਂਦੀ ਆ। ਹੁਣ ਆਪਾਂ ਉੱਪਰ ਦੀ ਜਾਵਾਂਗੇ, ਫਿਰਨੀ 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 ਜਾਵਾਂਗੇ।
ਪਾਥੀਆਂ ਭਰੀਆਂ ਪਈਆਂ ਨੇ ਵੀ ਟਰਾਲੀ 'ਚ। ਇਹ ਸਹੁਰਿਆਂ ਦੇ ਪਿੰਡ 'ਚ ਪਾਥੀ ਪਈ ਐ।
ਮਿਹਨਤ ਆ ਇਹ ਤਾਂ।
ਸਹੀ ਆ।
ਦੇਖੋ ਜੀ,
ਪਾਥੀਆਂ ਵਾਲੇ ਬਾਦਸ਼ਾਹ।
ਇਹ ਤਾਂ ਚੰਗੀ ਗੱਲ ਆ, ਸਹਾਨੀਆਂ ਦੇ ਹਨਾ।
ਹਾਂ ਹਾਂ, ਐਂ ਤਾਂ ਕੋਈ ਕਹਿੰਦਾ ਨਹੀਂ ਹੈ ਨਹੀਂ। ਮੈਂ ਤਾਂ ਕਹਿੰਦਾ ਵੀ ਭਾਈ ਉਧਰ ਇੱਕ ਇੱਕ ਰਸ ਉਹ ਉਹਨਾਂ ਏਰੀਆ ਮੈਂ ਦੱਸਦਾ ਹੁੰਦਾ ਵੀ ਬਹੁਤ ਮਿਹਨਤੀ ਏਰੀਆ ਉਹਨਾਂ।
ਕਰੀ ਜਾਂਦੇ, ਮੈਂ ਕਿਹਾ ਡਰਦੀ ਤਾਂ ਨਹੀਂ ਤਾਰੀਫਾਂ ਕਰੀ ਜਾਂਦੇ। ਹੈਂ, ਹੁਣ ਆਇਆ ਵੀ ਪਿੰਡ ਚ ਐਂਟਰ ਹੋ ਗਈ ਵੀ ਤਾਰੀਫ ਕਰ ਲੋ ਹੈ।
ਇੱਥੇ ਤਾਂ ਸੜਕਾਂ ਵੀ ਉਹ ਬਣਾਉਂਦੇ, ਬਾਦਲ ਕਹਿੰਦਾ ਹੁੰਦਾ ਸੀ ਵੀ ਬੰਬ ਨਾਲ ਨਹੀਂ ਰੁਕਦੀ ਸੜਕ, ਉਹ ਸੜਕਾਂ ਬਣ ਰਹੀਆਂ ਨੇ।
ਹੂੰ ਹਾਂ
ਜਿਹੜੇ ਪਿੰਡ ਪਹਿਲਾਂ ਮੂਹਰੇ ਹੁੰਦੇ ਸੀ ਉਹ ਉਧਰ ਵੀਹ ਵੀਹ ਕੁ ਕਿਲੋਮੀਟਰ ਅੱਜ ਇੱਥੋਂ ਪੱਚੀ, ਉਹ ਪਿੰਡ ਹੁਣ ਮਗਰ ਨੇ, ਉੱਥੇ ਟੁੱਟੀਆਂ ਹੋਈਆਂ ਸੜਕਾਂ ਨੇ। ਇੱਧਰ ਏਰੀਏ 'ਚ ਹੁਣ ਬਹੁਤ ਵਧੀਆ ਵਿਕਾਸ ਹੋਇਆ।
ਜੀ। ਲਓ ਜੀ ਆ ਗਲੀ ਵੀ ਜਾਂਦੀ ਆ, ਉਹ ਸਾਹਮਣੇ ਗੇਟ ਆਪਣਾ। ਹੁਣ ਪਰ ਆਪਾਂ ਦੂਜੇ ਗੇਟ ਜਾਵਾਂਗੇ, ਦਰਵਾਜ਼ੇ ਵਾਲੇ।
ਵਾਲਾ ਪਿੰਡ
ਸਾਈਡ ਤੇ ਲੋਕਟ ਪਈ ਆ, ਚਲੋ ਹਨਾ ਵੀ ਉਹ ਹੁੰਦਾ ਰੇਤਾ ਵਗੈਰਾ ਉੱਡਣੋਂ ਹਟ ਜਾਊਗਾ, ਵਧੀਆ ਹੋ ਜੂ।
ਵਿਕਾਸ ਦਾ ਦੂਜਾ ਨਾਂ ਪਿੰਡ ਸਹੁਰਿਆਂ ਦਾ।
ਹੁਣ ਆਪਾਂ ਇੱਥੋਂ ਮੋੜ ਮੁੜਾਂਗੇ, ਆਸੀ ਗਲੀ ਐ ਗਲੀ ਜਾਵਾਂਗੇ। ਐ ਸੀ ਵੀ ਚਲੋ ਜਾਂਦੇ ਜਾਂਦੇ ਮੰਮੀ ਨੂੰ ਘੰਟਾ ਮਿਲ ਜਾਗੇ।
ਹਾਂ ਜਸਨੀਤ, ਆਪਾਂ ਕਿੱਥੇ ਆਏ ਹਾਂ ਓਏ?
ਤੇ ਰਵਨੀਤ ਕਿੱਥੇ ਆ ਗਏ ਆਪਾਂ? ਕਿੱਥੇ ਆ ਗਏ?
ਕਿਆ ਹੈ?
ਕਿੱਥੇ ਆ ਗਏ?
ਨਾਨੀ ਕੇ ਪਾਸ।
ਕਿੱਥੇ ਆ ਗਏ ਆਪਾਂ? ਹੈ ਕਿੱਥੇ ਆ ਗਏ? ਹੂੰ ਲਓ ਵੀ ਜੱਪੂ ਹੁਣੇ ਆ ਗਏ।
ਕਿੱਥੇ ਆ ਗਏ? ਜਸਨੀਤ ਆ ਗਈ ਕਾਕੀ ਹੈ ਨਾ?
ਆ ਗਈ ਆ ਦੀਦੀ ਆ ਹਨਾ, ਆ ਗਈ ਆ।
ਆਓ ਜੀ, ਆਓ ਜੀ, ਆ ਗਏ ਬਈ। ਸਤਿ ਸ੍ਰੀ ਅਕਾਲ।
ਓਹੋ,
ਸਤਿ ਸ੍ਰੀ ਅਕਾਲ।
ਉਹ ਸੱਸ
ਸਤਿ ਸ੍ਰੀ ਅਕਾਲ ਪੁੱਤ।
ਹੋਰ ਠੀਕ ਠਾਕ ਹੋ?
ਕੁਰਸੀ ਤੇ ਇਕੱਠੇ ਕਰਕੇ ਧਰ ਦੋ, ਪਾਣੀ ਪੀ ਲਓ।
ਮੂੰਹ ਲਾਲ ਹੋਇਆ ਪਿਆ?
ਜੇ ਪਲਕੀਰਤ ਰੋਇਆ ਤਾਂ ਨਹੀਂ ਸਕੂਲ 'ਚ?
ਮੂੰਹ ਲਾਲ।
ਬਹੁਤ ਸਿਆਣਾ ਤੂੰ।
ਨਹੀਂ ਰੋਇਆ?
ਇਹ ਤਾਂ ਭੂਆ ਰਹਿਣ ਦਾ ਰੋਂਦਾ ਮੌਕਾ ਹੀ ਨਹੀਂ।
ਅੱਛਾ,
ਸਕੂਲ 'ਚ ਸੌ ਜਾਂਦੀ ਆ
ਹਾਂ, ਇਹ
ਉੱਥੇ ਰੱਖ ਦੇ ਤੂੰ ਵੀ ਬਾਈ।
ਸਕੂਲ ਚ ਕਿਵੇਂ?
ਆ ਨਾਲ ਮੇਰੀ ਮੈਡਮ ਮੈਨੂੰ ਕੱਲ ਤੇ ਲਾਈ ਸੀ, ਨਾਲੇ ਅੱਜ ਵੀ।
ਹੈ ਪੁੱਤ?
ਅੱਜ ਤਾਂ ਅੱਜ ਮੈਨੂੰ ਪਹਿਲੇ ਪੀਰੀਅਡ ਹੀ ਦੇਖਣ ਗਈ, ਸੁੱਤੀ ਪਈ।
ਰਾਤ ਨੂੰ ਨਹੀਂ ਸੌਂਦਾ ਇਹ।
ਅੱਛਾ, ਸੌ ਜਾਣਾ ਕਰ।
ਸੌਂਦੀ ਆ।
ਚੱਲ ਜਵਾਕ ਸੌਂ ਹੀ ਜਾਂਦਾ ਹੈ।
ਰਾਤ ਨੂੰ ਵੀ ਸੌਂਦੀ ਆ।
ਅੱਛਾ
ਪਾਣੀ ਪੀ ਲਓ ਠੰਡਾ ਗਾ ਇੱਥੋਂ।
ਮਾੜਾ ਮੋਟਾ
ਹਾਂ,
ਆ ਆ ਨਾ ਮਾਰ ਲਈ ਚੀਜ਼ਾਂ ਜਮਾਂ।
ਆਓ ਆ ਗਈ ਦੀਦੀ ਆ। ਇਹ ਤਾਂ ਤੁਹਾਡੀ ਕਦੋਂ ਦੀ ਵੇਟ ਕਰਦੀ ਸੀ ਜਸਨੀਤ।
ਕਿਦੋਂ ਦੀ ਠੀਕ
ਉੱਪਰ ਚੜ ਜਾਓ ਬੈੱਡ ਤੇ, ਚੰਗਾ ਪਾਣੀ ਪੀ ਕੇ ਉਹਨੂੰ ਮਿਲੋ।
ਚੇਂਜ ਕਰ ਲਓ, ਚੇਂਜ। ਇਹ ਤੇ ਇੱਥੇ ਆ ਜਾ, ਇੱਥੇ ਆਉਣਗੇ ਪੁੱਤ ਚੇਂਜ ਕਰਕੇ।
ਕੱਪੜੇ ਉਹ ਕਰਕੇ ਆਉਣਗੇ ਲਾ ਕੇ।
ਲਓ ਜੀ, ਪਤਾ ਨਹੀਂ ਸੰਦੀਪ ਤੇ ਸੀਰਾ ਰਾਜੋ ਮਾਜਰੇ ਚਲੇ ਗਏ। ਅਸੀਂ ਪਹਿਲਾਂ ਤੁਰਦੇ ਸੀਗੇ ਵੀ ਜਾਂਦੇ ਆ, ਤੁਰਦੇ ਤੁਰਦੇ ਉਹ ਉਧਰ ਨੂੰ ਚਲੇ ਗਏ, ਟਾਈਮ ਲੱਗ ਗਿਆ।
ਆ ਬੈਠਾ ਹਸਨਦੀਪ, ਹਸਨਦੀਪ ਟਰੈਕਟਰ ਤੇ ਚੜਿਆ ਬੈਠਾ।
ਕੌਣ?
ਚਲਾਉਣਾ ਆ ਲਾਈਟਾਂ ਲਾ ਲਈਏ। ਚਾਬੀ ਵਿੱਚ ਚਾਬੀ ਹੈਗੀ ਆ, ਹੈਗੀ ਆ ਆਪਾਂ ਚਾਬੀ। ਹਾਂ ਹਾਂ, ਦੇਖੋ ਲਾਈਟਾਂ ਤਾਂ ਲਾਈ ਬੈਠਾ ਇਹ। ਆ ਦੇਖੋ ਚਾਬੀ ਡਿੱਗਣਾ ਪਈ। ਦੁੱਧ ਪਿਲਾਵਾਂ ਜਸਨੀਤ, ਆ ਜਾ ਦੁੱਧ ਪੀ ਲੈ ਪੁੱਤ, ਆ ਜਾਓ, ਆ ਜਾ। ਹਸਨਦੀਪ ਜਸਨੀਤ ਨੂੰ ਬੁਲਾ ਕੇ ਲਿਆ ਕਿ ਦੁੱਧ ਪੀ ਲਾ, ਕਿ ਦੁੱਧ ਪੀ ਲਾ।
ਆ ਤੇ ਤੇ
ਹੈ
ਉਹ ਦੰਬੇ ਤੇ ਤੇ ਬੇਟਾ।
ਟਰੈਕਟਰ ਆ ਉੱਥੇ।
ਤੇ
ਹਾਂ ਕਿ ਆ ਜਾ ਦੀਦੀ, ਕਿ ਦੁੱਧ ਪੀ ਲਾ, ਐ ਕਹਿ ਦੇ ਕਿ ਦੀਦੀ ਦੁੱਧ ਪੀ ਲਾ। ਹਾਂ ਲਓ ਜੀ, ਇੱਧਰ ਮੱਝਾਂ ਨਵਾਈਆਂ ਜਾਂਦੀਆਂ ਨੇ। ਸਾਰਿਆਂ ਨੂੰ ਪਾਣੀ ਦੇ ਹੀ ਉਹ ਹੋਇਆ ਪਿਆ। ਇੱਧਰ ਆ, ਇੱਧਰ ਪਾਣੀ ਤੇ ਲੱਗੇ ਪਏ ਨੇ, ਉਧਰ ਪਾਣੀ ਚੱਲਦਾ। ਆ ਜਾਓ। ਆ ਮਸਾ ਪਕੜਿਆ ਹੁਣ ਟੂਟੀਆਂ ਤੋਂ ਜਸਨੀਤ।
ਅੱਛਾ। ਕਤਲੀ ਕਲੀਰ ਦੀ ਪੱਗ ਮੇਰੇ ਵੀਰ ਦੀ, ਸੀਸਾ ਮੇਰੇ ਭਾਬੋ ਦਾ ਰੁਮਾਲ ਮੇਰੇ ਵੀਰ, ਟੱਕਰੀ ਕਰੀਰ ਦੀ।
ਪਾਣੀ ਪੀਣਾ।
ਇਹ ਹਰ ਫਿੱਕੇ ਜਿਹੇ ਹਰੇ ਰੰਗ ਦੇ ਨੇ।
ਹਾਂ।
ਚਲੋ ਜੀ ਚਲੀਏ ਉਧਰ ਆ।
ਹਾਂ,
ਉਹਨੂੰ ਲਿਆ ਕਰ
ਮੈਂ ਲਿਆ ਦਿੰਨੀ ਆ, ਮਿਲਾ ਦਿੰਨੀ।
ਤੇਰੇ ਪੈਣਗੀਆਂ ਹੈ ਓਏ।
ਕੀ ਹੋ ਗਿਆ?
ਇਹਦੇ ਵੀ ਪੈ ਇੱਕ ਅੱਧੀ ਲਾ ਦਿੰਦੇ ਵਿੱਚ ਹੀ।
ਕਿਵੇਂ ਪੈ ਗਈਆਂ ਸੀ ਕੀਰਤ ਦੇ? ਕਿਵੇਂ ਪੈ ਗਈਆਂ ਸੀ ਥੱਪੜ?
ਇਹ ਇਹਦੀ ਵੀ ਇੱਕ ਅੱਧੀ।
ਕੀ ਮਾਰਿਆ ਸੀ ਮਾਮੂ ਨੇ ਕੀਰਤ ਦੇ? ਦੱਸੀ ਕੀ ਮਾਰਿਆ ਸੀ?
ਤੇ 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 ਤੇ
ਚੱਪਲੀ ਲਾ ਕੇ, ਹਾਂ,
ਚੱਪਲੀ ਲਾ ਕੇ।
ਹਾਂ,
ਚੱਪਲੀ ਲਾ ਕੇ ਮਾਰੀ ਹਨਾ। ਚੱਪਲੀ।
ਬਾਹਲੀ ਸ਼ਰਾਰਤ ਕਰਦੇ ਨੇ ਉਹ ਵੀ। ਕਣਕ ਦਾ ਤਾਂ ਗਾਹ ਪਾਤਾ ਉਹਨਾਂ ਨੇ।
ਉਹਨਾਂ ਤਾਂ ਕਹਿੰਦੀ ਲੈ ਕੇ ਆਉਣਾ। ਠੀਕ ਹੈ।
ਬਸ ਆਉਣ ਨੂੰ ਕੀ ਆ, ਹੁਣੇ ਕਰ ਲੂ ਗੱਲ। ਤੇ ਇਹਨਾਂ ਨੇ ਕੋਈ ਕੰਮ ਕਰਨਾ ਫਿਰ ਇਹਨਾਂ ਨੂੰ ਅੱਛੀ ਵੀ ਲੱਗਦੀ ਆ। ਫਿਰ ਮੈਨੂੰ ਐ ਲੱਗਦਾ ਹੁੰਦਾ ਵੀ ਇਹਨਾਂ ਦਾ ਸੁਭਾਅ ਬਾਪੂ ਵਰਗਾ, ਰੱਲੇ ਵਾਲੇ ਬਾਪੂ ਵਰਗਾ ਸੁਭਾਅ ਹੁੰਦਾ।
ਸੱਚ ਉੱਨੀ ਦਾ ਵੀ ਆਪਣਾ ਫਾਈਨਲ ਹੋ ਗਿਆ ਆਪਣਾ ਉੱਨੀ ਦਾ, ਤੁਹਾਡਾ ਗੌਰ ਕਰ।
ਫਿਰ ਉਹ ਵੀ ਬਾਪੂ ਵੀ ਐਂ ਕਰ ਦਿੰਦਾ। ਮੈਂ ਤੇ ਰਹਿੰਦੀ ਹੁੰਦੀ ਜੇ ਉਹਨੇ ਚੀਜ਼ ਲੈਣੀ ਹੁੰਦੀ।
ਵਾਪਸੀ ਨਹੀਂ ਕਰਦਾ, ਮੈਨੂੰ ਮਹੀਨਾ ਹੋ ਗਿਆ ਇੱਕ ਸਰਚ ਨਹੀਂ ਨਾ ਸੀ ਗੌਰ ਨਾਲ ਹੀ ਹੁੰਦਾ।
ਹਾਂ,
ਫਿਰ ਮੈਨੂੰ ਐਂ ਸੀ ਵੀ ਜੇ ਨਾ ਕੋਈ ਹਿਸਾਬ ਕਾਇਆ, ਚੁੱਪ ਕਰਕੇ ਨਵਾਂ ਲੈ ਲਾ।
ਸਰਵਿਸ ਵਧੀਆ ਰਹਿੰਦੀ ਆ। ਫਿਰ ਆਏ ਹੁਣ ਬਣ ਕੇ ਖੜ ਗਿਆ ਪਟੋਲਾ ਜਮਾ।
ਇਹ ਤਾਂ ਡਰ ਜਾਂਦਾ ਪਹਿਲੇ।
ਦੂਜੇ ਮਹੀਨੇ ਆਇਆ ਹੋਇਆ ਐਂ ਜੀ, ਦੂਜੇ ਤੀਜੇ, ਹਾਂ।
ਠੀਕ ਹੈ, ਮੈਂ ਵੱਡਾ ਲੈਣਾ ਉਹਦਾ ਕਾਇਦਾ ਉਹ
ਹੂੰ ਅੱਠ ਦਾ ਕਰਾ
ਚੰਗਾ ਵੀ, ਚੰਗਾ ਵੀ।
ਬਾਏ ਕਰ ਦੇ, ਕਹਿ ਬਾਏ ਬਾਏ ਕਰ ਦੇ,
ਜਿਹੜੇ ਬਣਾਉਂਦੇ ਨੇ
ਬਾਏ।
ਬਾਏ।
ਕੂਲਰ, ਉਹਨਾਂ ਤੋਂ ਮੁੜ ਕੇ
ਨਾ ਨੂੰ ਲੈ ਥੱਪੜ ਪਲੇਟ ਕਰਾ ਲਈ ਹਨਾ ਵੀ।
ਇਹ ਤਾਂ ਬੜਾ ਨਹਾਉਂਦਾ।
ਚਲੋ ਠੀਕ ਆ ਆਪਾਂ, ਠੀਕ ਆ,
ਕੀ ਆਪਦਾ ਹੁਣ ਲੋਡ ਵਿੱਚ ਹਾਂ।
ਚੰਗਾ, ਕੋਈ ਨਹੀਂ, ਹਾਂ ਚੰਗਾ, ਕੋਈ ਨਹੀਂ।
ਠੀਕ ਆ। ਮੁੜਿਆ ਜਸਨੀਤ ਲੈ।
ਜਸਨੀਤ ਹੁਣ ਉਹਨਾਂ ਦੇ ਬੱਚੇ ਦੇ ਪਿੱਛੇ ਭੱਜ ਗਈ। ਆ ਜਾ ਪੁੱਤ, ਚੱਲੀਏ ਆਪਾਂ। ਹਸਨਦੀਪ ਕਹਿ ਆ ਜਾ ਦੀਦੀ, ਆ ਜਾ ਕੇ।
ਓਏ ਆ ਜਾ ਜਸਨੀਤ।
ਜਸਨੀਤ।
ਆਓ ਪਹਿਲਾਂ ਆਪਣੀ ਉਹ ਕੁੜੀ ਦੂਜੀ। ਚੰਗਾ ਮੈਂ ਫਿਰ ਜਾਈਏ ਆਪਾਂ। ਠੀਕ ਆ।
ਚੰਦ ਜਾ।
ਰਵਨੀਤ ਨੂੰ ਕਹਿੰਦਾ ਤੀ ਤੁਰਦੇ ਮੋਹ ਕਰ ਦੇ
ਨਾਨੀ ਨੂੰ ਮਿਲ ਲਾ।
ਆਇਆ ਜਸਨੀਤ, ਤੇਰੇ ਟੌਫੀਆਂ ਰੱਖੀ ਬੈਠੀਆਂ।
ਆ ਲੈ।
ਤੂੰ ਕੋਲੇ ਆਇਆ ਹੈ। ਚਲੋ ਜੀ, ਚੱਲ ਪਏ ਹੁਣ। ਲੋ ਵਾਪਸ ਆ ਗਏ ਹਨਾ। ਫਾਟਕ ਲੱਗਿਆ ਪਿਆ। ਇੱਕ ਟ੍ਰੇਨ ਤਾਂ ਸਾਡੇ ਦੇਖਦੀ ਦੇਖਦੀ ਲੰਘ ਗਈ ਤੇ ਇੱਕ ਹੋਰ ਆਊਗੀ। ਹਾਂ, ਇੱਕ ਹੋਰ ਆਊਗੀ ਹਜੇ। ਸਾਨੂੰ ਤਾਂ ਇਹੀ ਹੋ ਜਾਂਦਾ, ਇੱਥੇ ਹੀ ਰੁਕਣਾ ਪੈਂਦਾ। ਜਾਣ ਵੇਲੇ ਜਾਣ ਵੇਲੇ ਫੇਰ, ਆਉਣ ਵੇਲੇ ਫੇਰ, ਹਨਾ ਰਵਨੀਤ, ਜਸਨੀਤ?
ਜਸਨੀਤ
ਹਾਂ, ਆਉਣ ਵੇਲੇ ਫੇਰ।
ਬਾਈ
ਅਹ ਖੁੱਲੇ ਦਿਓ ਫਾਟਕ, ਖੁੱਲੋ ਫਾਟਕ।
ਕੀ ਕਹਿੰਦੀ ਹੈ? ਕਹਿੰਦੀ ਜਸਨੀਤ, ਕਹਿੰਦੇ ਖੁੱਲੋ,
ਆ ਬਾਪੀ ਆ ਖਾ ਖਾ ਕੇ। ਅੱਜ ਆਪਾਂ ਕਿੰਨਾ ਇੰਜੋਏ ਕਰਿਆ ਹਨਾ। ਨਾਲੇ ਚਲੋ ਮੰਮੀ ਨੂੰ ਮਿਲਿਆ ਏ, ਸਾਰਿਆਂ ਨੂੰ ਨਾਨਕੀ ਮਿਲਿਆ ਏ। ਜਸਨੀਤ ਤਾਂ ਆਉਂਦੀ ਨਹੀਂ ਸੀ, ਮਸਾਂ ਲਿਆਂਦੀ ਆ ਹਨਾ। ਜਸਨੀਤ, ਕਿੱਥੇ ਰਹਿਣਾ ਸੀ ਤੈਂ?
ਕਹਿੰਦੇ ਕਾ ਖੁੱਲੋ ਫਟਕੋ।
ਕਿੱਥੇ ਰਹਿਣਾ ਸੀ ਤੈਂ? ਹੁਣ ਦੇਖਦੇ ਆਂ ਜੀ, ਟ੍ਰੇਨ ਦੀ ਵੇਟ ਕਰਦੇ ਆਂ। ਇਹਦੇ ਪਿੱਛੇ ਰੁਕਣਾ ਪਿਆ ਸਾਨੂੰ ਹਨਾ। ਹਾਏ, ਫਾਟਕ ਖੁੱਲ ਗਏ ਹਨਾ।
ਵੀ ਜੀਡੀ ਕੰਪਨੀ ਕਿਵੇਂ ਐ ਸੇਵਕ ਸਿਆਂ, ਫਿਰ ਆਪਾਂ ਬਾਬੇ ਵਾਲਾ ਦੇ
ਧੂਆਂ ਇੰਨਾ ਜ਼ਿਆਦਾ, ਹੁਣ ਅੱਗਾਂ ਲੱਗਦੀਆਂ ਨੇ।
ਚਲੇ ਗਏ, ਉਹਨਾਂ ਦੀ ਡਿਊਟੀ ਸੀ।
ਲਓ ਜੀ, ਫਾਟਕ ਖੁੱਲ ਗਿਆ ਹਨਾ। ਜਸਨੀਤ, ਹੁਣ ਹੈਪੀ ਆ? ਹੈਪੀ ਆ? ਪਾ ਦੇ ਗਿੱਧਾ। ਹਾਂ, ਹੈਪੀ ਹੋ ਗਿਆ ਜਸਨੀਤ। ਨਾਨੀ ਨੇ ਕੀ ਦਿੱਤਾ? ਟੌਫੀ ਦਿੱਤੀ ਆ। ਰਵਨੀਤ ਵੈਨ ਚ ਆ ਗਈ, ਅਸੀਂ ਦੇਖ ਲਓ ਉੱਥੇ ਰੁਕ ਗਏ ਮੰਮੀ ਕੋਲੇ।
ਲੈ
ਉਹਨੇ ਇੱਕ ਦੋ ਥਾਵੇਂ ਡੱਬੇ ਵੀ ਦੇਣੇ ਸੀ ਰਵਨੀਤ ਨੂੰ, ਐਸੀ ਵੀ ਅੱਜ ਮੈਂ ਜਾ ਕੇ ਦੇ ਆਊਂ। ਚਲੋ ਕੋਈ ਗੱਲ ਨਹੀਂ ਹਨਾ, ਹੁਣ ਫਿਰ ਉਹ ਕਰਦਾ ਗਿਆ। ਅੱਜ ਸਾਨੂੰ ਇਹ ਹੋ ਗਿਆ, ਉਧਰੋਂ ਸਕੂਲ 'ਚ ਟਾਈਮ ਨਾਲ ਆ ਗਏ, ਫਿਰ ਰੋਜ਼-ਰੋਜ਼ ਘਰੋਂ ਨਿਕਲਿਆ ਨਹੀਂ ਜਾਂਦਾ। ਚਲੋ ਉੱਥੇ ਸਾਰਿਆਂ ਨੂੰ ਪਿੰਡ ਮਿਲ ਚੱਲਦੇ ਆ। ਤੇ ਜਸਨੀਤ ਦਾ ਫਿਰ ਬੱਚਿਆਂ ਨਾਲ ਜੀ ਲੱਗਿਆ ਹੋਇਆ ਸੀ ਹਨਾ ਜਸਨੀਤ?
Mama.
ਹਾਏ ਹਨਾ। ਲਓ ਜੀ, ਘਰੇ ਆ ਗਏ। ਰਵਨੀਤ ਬਣਾਈ ਬੈਠੀ ਆ ਕਰੈਕਸ, ਹੁਣ ਖਾਣੇ ਆ।
ਉਹ ਪੁੱਤਰਾ, ਉਹ ਮੇਰਾ ਜਸਨੀਤ ਪੁੱਤ ਕੀ ਕਰਦਾ ਹੈ?
ਰਵਨੀਤ, ਇੱਧਰ ਜਾ ਕੇ ਸਾਨੂੰ ਬਹੁਤ ਵਧੀਆ ਲੱਗਿਆ ਉੱਥੇ ਜਾ ਕੇ ਹਨਾ, ਜਦੋਂ ਤੁਸੀਂ ਭੰਗੜੇ ਪਾਉਂਦੇ ਸੀ, ਨੱਚਦੇ ਸੀ, ਸਾਨੂੰ ਬਹੁਤ ਬਹੁਤ ਜ਼ਿਆਦਾ ਮਾਣ ਹੁੰਦਾ ਸੀਗਾ। ਅਸੀਂ ਮੈਂ ਜਿਪਸ ਦੀ ਮੰਮਾ ਨਾਲ ਵੀ ਗੱਲ ਕਰੀ, ਮੈਂ ਕਿਹਾ ਦੀਦੀ ਕਿੰਨੀ ਖੁਸ਼ੀ ਹੁੰਦੀ ਹੈ ਹਨਾ।
ਦੇ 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 ਦੇ
Thank you, ਤੁਸੀਂ ਸਾਨੂੰ ਇੰਨੀ ਇੰਨੀ।
ਨਾਲ ਦੇਖ ਟੌਫੀ ਦਿੰਦੀ ਐ।
ਹਾਂ ਜਸਨੀਤ, ਦੱਸ ਦੇ ਕਿਹਨੇ ਦਿੱਤੀ ਆ? ਨਾਨੀ ਨੇ ਦਿੱਤੀ ਆ। ਨਾਨੀ ਨੂੰ ਅਸੀਂ ਕਹਿਤਾ ਵੀ ਰਮਨੀਤ ਨੇ ਆਉਣਾ ਸੀਗਾ ਤੁਹਾਡੇ ਕੋਲੇ ਵੀ ਅੱਜ, ਚਲੋ ਅਸੀਂ ਆ ਗਏ, ਫੇਰ ਆਊ ਇੱਕ ਦਿਨ। ਦੱਸਤਾ ਸਾਰਿਆਂ ਨੇ ਤੈਨੂੰ ਬਹੁਤ ਵਧਾਈਆਂ ਦਿੱਤੀਆਂ। ਨਾਨੀ ਨਾਨੂ ਕਹਿੰਦੇ ਅਸੀਂ ਬਹੁਤ ਖੁਸ਼ ਹਾਂ। ਠੀਕ।
ਉਹ ਵਿਚਾਲੇ ਜੇ ਰਹਿ ਖੜਾ ਹੋ ਗਿਆ ਇਹ ਹੁਣ।
ਹਾਂ ਹਾਂ
ਬਾਲੀਆਂ ਕਲਾਕਰਤਾਂ ਜਿਵੇਂ ਭੰਗੜੇ ਵਾਲਿਆਂ ਦਾ ਕੋਚ ਹੁੰਦਾ, ਦੇਖੀ।
ਹੁਣ ਭੰਗੜਾ ਆ ਚੱਕ ਸਾਲ।
ਛਾਲ ਮਾਰੀ।
ਹੁਣ ਤਾਂ।